Punjabi ਬੋਲੀ ਅੱਜ ਇੱਕ ਗਲੋਬਲ ਭਾਸ਼ਾ ਬਣ ਚੁੱਕੀ ਹੈ। ਪੰਜਾਬੀ ਬੋਲੀ ਧਰਮਾਂ ਤੇ ਜਾਤਾਂ ਤੋਂ ਉੱਪਰ ਉੱਠ ਕੇ ਇੱਕ ਸੰਸਾਰਕ ਵਰਤਾਰਾ ਬਣ ਚੁੱਕੀ ਹੈ। ਭਾਵੇਂ ਕਿ ਪੰਜਾਬੀ ਭਾਸ਼ਾ ਦੇ ਮੁੱਖ ਕੇਂਦਰ ਪੱਛਮੀ ਪੰਜਾਬ ਜਾਂ ਸਾਡੇ ਵੱਲ ਦਾ ਪੰਜਾਬ ਇਹਦੇ ਮੁੱਖ ਕੇਂਦਰ ਨੇ, ਪਰ ਅੱਜ ਦੁਨੀਆ ਭਰ ਦੇ ਵਿੱਚ ਛੋਟੇ-ਛੋਟੇ ਪੰਜਾਬ ਸਥਾਪਿਤ ਹੋ ਚੁੱਕੇ ਹੈ ਤੇ ਅਸੀਂ ਉਹਨਾਂ ਛੋਟੇ-ਛੋਟੇ ਪੰਜਾਬਾਂ ਦੀ, ਭਾਵ ਵਿਦੇਸ਼ਾਂ ਦੇ ਵਿੱਚ ਪੰਜਾਬੀ ਬੋਲੀ ਦੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਥੋੜ੍ਹੀ ਗੱਲ ਪੰਜਾਬ ਬਾਰੇ ਵੀ ਕਰਨੀ ਬਣਦੀ ਹੈ, ਕਿਉਂਕਿ ਸਾਡੀਆਂ ਜੜ੍ਹਾਂ ਨੇ ਉੱਥੇ। ਪੰਜਾਬ ਦੇ ਵਿੱਚ ਇਸ ਵੇਲੇ ਪੰਜਾਬੀ ਬੋਲੀ ਦਾ ਬਹੁਤ ਬੁਰਾ ਹਾਲ ਹੈ। ਕਿੰਨੇ ਅਫਸੋਸ ਦੀ ਗੱਲ ਹੈ ਕਿ ਜਿਹੜਾ ਸੂਬਾ ਬਣਿਆ ਹੀ ਬੋਲੀ ਦੇ ਆਧਾਰ ਤੇ ਸੀ, ਅੱਜ ਉੱਥੇ ਪੰਜਾਬੀ ਬੋਲੀ ਦੀ ਜਾਤ ਨਹੀਂ ਪੁੱਛੀ ਜਾ ਰਹੀ। ਰਾਜਨੀਤਿਕ ਲੀਡਰ, ਰਾਜਨੀਤਿਕ ਲੋਕ ਆਪਦੇ ਨਿੱਜੀ ਮਫਾਦਾਂ ਦੇ ਲਈ ਪੰਜਾਬੀ ਬੋਲੀ ਨੂੰ ਭੁੱਲ ਗਏ ਹੈ। ਉਸ ਵੇਲੇ ਪੰਜਾਬੀ ਦੇ ਚਹੇਤਿਆਂ ਨੇ ਸੋਚਿਆ ਸੀ ਕਿ ਪੰਜਾਬੀ ਮਾਂ ਬੋਲੀ ਦਾ ਆਪਣਾ ਸੂਬਾ ਬਣ ਗਿਆ ਤੇ ਪੰਜਾਬੀ ਮਾਂ ਬੋਲੀ ਹੁਣ ਤਰੱਕੀ ਕਰੂਗੀ, ਪਰ ਉਹਨਾਂ ਚਹੇਤਿਆਂ ਦੀਆਂ ਆਸਾਂ ਨੂੰ ਬੂਰ ਨਹੀਂ ਪਿਆ, ਕਿਉਂਕਿ ਲੀਡਰ ਲੋਕਾਂ ਨੇ ਪਰਦੇ ਦੇ ਪਿੱਛੇ ਪਤਾ ਨਹੀਂ ਕੀ ਖਿਚੜੀ ਪਕਾਈ ਕਿ ਪੰਜਾਬੀ ਬੋਲੀ ਲੱਖਾਂ ਤੋਂ ਕੱਖਾਂ ਦੀ ਹੋ ਗਈ। ਉਸ ਵੇਲੇ ਕਿਸੇ ਸ਼ਾਇਰ ਨੇ ਕਿਹਾ ਸੀ, ਮਸਲਾ ਹੈ ਮੇਰੇ ਘਰ ਦੀਆਂ ਕੰਧਾਂ ਬਚਾਉਣ ਦਾ, ਉਹ ਦੇ ਰਹੇ ਨੇ ਮਸ਼ਵਰਾ ਮਲਬਾ ਉਠਾਉਣ ਦਾ। ਕੰਡੇ ਵਿਛਾ ਕੇ, ਕੰਡੇ ਡੁਬੋ ਕੇ ਜ਼ਹਿਰ ਵਿੱਚ ਰਾਹਾਂ 'ਚ ਧਰ ਗਏ, ਕੀਤਾ ਸੀ ਵਾਅਦਾ ਪੈਰ ਪੈਰ ਤੇ ਕਲੀਆਂ ਵਿਛਾਉਣ ਦਾ। ਕੱਚੇ ਘਰਾਂ ਤੇ ਵਰ੍ਹ ਗਈ ਫਸਲਾਂ ਨੂੰ ਛੱਡ ਕੇ, ਚਿਰਾਂ ਤੋਂ ਸੀ ਇੰਤਜ਼ਾਰ ਜਿਸ ਬਾਰਿਸ਼ ਦੇ ਆਉਣ ਦਾ। ਹੋਇਆ ਨਦੀ ਤੋਂ ਚੋਰੀਓਂ ਸਾਰਾ ਹੀ ਇੰਤਜ਼ਾਮ, ਹੋਇਆ ਨਦੀ ਤੋਂ ਚੋਰੀਓਂ ਸਾਰਾ ਹੀ ਇੰਤਜ਼ਾਮ, ਪਾਣੀ ਨੂੰ ਰੇਤਾ ਤੇ ਰੇਤੇ ਨੂੰ ਪੱਥਰ ਬਣਾਉਣ ਦਾ। ਸਾਡੇ ਲੀਡਰ ਲੋਕਾਂ ਨੇ ਪੰਜਾਬੀ ਬੋਲੀ ਨੂੰ ਰਸਤੇ ਦਾ ਪੱਥਰ ਬਣਾ ਕੇ ਰੱਖ ਦਿੱਤਾ। ਹੁਣ ਆਪਾਂ ਗੱਲ ਕਰਦੇ ਹਾਂ ਵਿਦੇਸ਼ਾਂ ਦੇ ਵਿੱਚ ਸਾਡੇ ਇੱਥੇ ਪੰਜਾਬੀ ਬੋਲੀ ਦੀ, ਪਰ ਉਸ ਤੋਂ ਪਹਿਲਾਂ ਇੱਕ ਹੋਰ ਵਰਤਾਰੇ ਬਾਰੇ ਗੱਲ ਕਰਨੀ ਬਣਦੀ ਹੈ, ਜਿਹਦਾ ਤਾਲੁਕ ਇੱਥੇ ਨਾਲ ਵੀ ਹੈ ਔਰ ਪਿੱਛੇ ਪੰਜਾਬ ਨਾਲ ਵੀ ਹੈ। ਕਹਿੰਦੇ ਕੋਈ ਵੀ ਬੋਲੀ ਤਰੱਕੀ ਨਹੀਂ ਕਰ ਸਕਦੀ ਜਦੋਂ ਤੱਕ ਉਹਦਾ ਗੀਤ ਸੰਗੀਤ ਮਜ਼ਬੂਤ ਨਹੀਂ ਹੈ। ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਪੰਜਾਬੀ ਸੰਗੀਤ ਖੇਤਰ ਦੇ ਵਿੱਚ ਬਹੁਤ ਗਿਰਾਵਟ ਆ ਚੁੱਕੀ ਹੈ, ਬਹੁਤ ਲੱਚਰਪੁਣਾ ਆ ਚੁੱਕਿਆ ਹੈ। ਨਿੱਤ ਨਵੇਂ ਗਾਇਕ ਉੱਠਦੇ ਆ ਤੇ ਨਿੱਤ ਨਵੇਂ ਗੀਤਕਾਰ ਉੱਠਦੇ ਆ, ਜਿਹੜੇ ਰਾਤੋਂ ਰਾਤ ਸਟਾਰ ਬਣਨ ਦੇ ਲਾਲਚ ਦੇ ਵਿੱਚ ਨੀਵੇਂ ਪੱਧਰ ਤੇ ਆ ਕੇ ਲੱਚਰਤਾ ਬਖੇਰਦੇ ਆ। ਅੱਜ ਹੀਰ ਰਾਂਝਿਆਂ ਦੇ ਕਿੱਸੇ ਸਾਹਿਬਾਂ ਮਿਰਜ਼ੇ ਦੀਆਂ ਵਾਰਾਂ, ਲੋਕ ਨਾਇਕਾਂ ਦੀਆਂ ਵਾਰਾਂ ਲੋਕਾਂ ਦੇ ਮਨਾਂ ਚੋਂ ਅਲੋਪ ਹੋ ਚੁੱਕੀਆਂ। ਉਹਨਾਂ ਦੀ ਜਗ੍ਹਾ ਪੰਜਾਬੀ ਲੱਚਰ ਗਾਇਕੀ ਨੇ ਲੈ ਚੁੱਕੀ ਹੈ, ਲੱਚਰ ਗਾਇਕੀ ਨੇ ਉਹਦੀ ਥਾਂ ਲੈ ਲਈ ਹੈ। ਕੀ ਅੱਜ ਕੱਲ੍ਹ ਚੱਲ ਰਿਹਾ ਹੈ ਸੰਗੀਤ ਮੰਡੀ ਦੇ ਵਿੱਚ? ਸ਼ਰਾਬੀਆਂ ਦੇ ਲਲਕਾਰਿਆਂ ਦੀਆਂ ਗੱਲਾਂ, ਫੀਮ ਤੇ ਨਸ਼ੇ ਖਾ ਕੇ ਟੂਲੇ ਲੈਣ ਦੀਆਂ ਗੱਲਾਂ, ਬੰਦੂਕਾਂ ਦੇ ਫੈਰ, ਪਿਸਤੌਲਾਂ ਦੇ ਫੈਰ, ਗੰਡਾਸਿਆਂ ਨਾਲ ਕੁੜੀਆਂ ਦੇ ਭਰਾਵਾਂ ਨੂੰ ਵੱਢਣ ਦੀਆਂ ਗੱਲਾਂ। ਹੋਰ ਤਾਂ ਹੋਰ ਸਾਡੇ ਵਿੱਦਿਅਕ ਅਦਾਰੇ ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਬੜੇ ਪਵਿੱਤਰ ਗਿਣਦੇ ਹਾਂ, ਸਕੂਲ, ਕਾਲਜ ਤੇ ਯੂਨੀਵਰਸਿਟੀਆਂ ਨੂੰ ਹੋਸ਼ੇ ਗੀਤਕਾਰਾਂ ਤੇ ਗਾਇਕਾਂ ਨੇ ਆਸ਼ਕੀ ਦੇ ਅੱਡੇ ਬਣਾ ਕੇ ਰੱਖ ਦਿੱਤਾ ਹੈ। ਜਰਾ ਧਿਆਨ ਮਾਰੀਏ ਕਿ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ। ਪਰ ਇੱਕ ਮਹਾਂਵਾਕ ਹੈ ਕਿ ਕੋਈ ਹਰਿਓ ਬੂਟ ਰਹਿਓ ਰੀ। ਇਸ ਮੌਕੇ ਵੀ ਜਦੋਂ ਇੰਨੀ ਗਿਰਾਵਟ ਆ ਚੁੱਕੀ ਹੈ ਤਾਂ ਕੁਝ ਕੁ ਸਾਡੇ ਗੀਤਕਾਰ ਤੇ ਗਾਇਕ ਅਜਿਹੇ ਨੇ ਜਿਨ੍ਹਾਂ ਨੇ ਪੰਜਾਬੀ ਸੰਗੀਤ ਦੀ ਡੁੱਬਦੀ ਹੋਈ ਬੇੜੀ ਨੂੰ ਠੁੰਮਣਾ ਲਾਇਆ ਹੋਇਆ ਹੈ, ਜਿਹੜੇ ਇਸ ਵੇਲੇ ਵੀ ਆਪਣੇ ਅਸੂਲਾਂ ਤੇ ਪਹਿਰਾ ਦਿੰਦੇ ਹੁੰਦੇ ਸੱਚਾ ਸੁੱਚਾ ਗਾ ਰਹੇ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਸਟੇਜ ਤੇ ਅੱਜ ਇੱਥੇ ਕੁਝ ਗਾਇਕ ਮੌਜੂਦ ਨੇ। ਸਾਡੇ ਆਪਣੇ ਇਲਾਕੇ ਦੇ ਗਾਇਕ ਰਾਜ ਨਿੱਝਰ, ਇਹਨਾਂ ਨੇ ਹੁਣ ਤੱਕ ਜਿੰਨਾ ਗਾਇਆ ਹੈ, ਪੰਜਾਬੀ ਬੋਲੀ ਦੀ ਸੇਵਾ ਕਰਦਿਆਂ ਉੱਚਾ ਤੇ ਸੁੱਚਾ ਗਾਇਆ ਹੈ। ਪੰਜਾਬ ਦੇ ਸਾਰੇ ਚਾਹਣ ਵਾਲੇ ਅਜਿਹੇ ਗਾਇਕਾਂ ਦਾ ਦਿਲੋਂ ਧੰਨਵਾਦ ਕਰਦੇ ਹੈ। ਹੁਣ ਅਸੀਂ ਜੇ ਗੱਲ ਕਰੀਏ ਕਿ ਪੰਜਾਬੀ ਬੋਲੀ ਨੂੰ ਇਹਨੂੰ ਢਾਹ ਲੱਗ ਰਹੀ ਹੈ, ਇੰਨੇ ਖਤਰੇ ਨੇ, ਪਰ ਫਿਰ ਵੀ ਪੰਜਾਬੀ ਬੋਲੀ ਉਚਾਈਆਂ ਨੂੰ ਛੂਹ ਰਹੀ ਹੈ, ਅਸਮਾਨਾਂ ਨੂੰ ਚੜ੍ਹਦੀ ਜਾ ਰਹੀ ਹੈ, ਬਹੁਤ ਹੀ ਤਰੱਕੀ ਕਰ ਰਹੀ ਹੈ। ਇਹ ਕਿਹਦੇ ਕਰਕੇ ਹੈ? ਕੌਣ ਲੋਕ ਨੇ ਉਹ ਜਿਨ੍ਹਾਂ ਕਰਕੇ ਪੰਜਾਬੀ ਬੋਲੀ ਇਹਨਾਂ ਹਾਲਾਤਾਂ ਦੇ ਵਿੱਚ ਵੀ ਤਰੱਕੀਆਂ ਕਰ ਰਹੀ ਹੈ? ਇਹ ਤੁਸੀਂ ਲੋਕ ਹੋ। ਤੁਸੀਂ ਪੰਜਾਬੀ ਦੇ ਨਿਸ਼ਚੈਵਾਨ ਤੇ ਸ਼ਰਧਾਵਾਨ, ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲੇ, ਪੰਜਾਬੀ ਬੋਲੀ ਦੇ ਚਹੇਤੇ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਆਪਣੇ ਜ਼ਰੂਰੀ ਕੰਮ ਛੱਡ ਕੇ ਮਾਂ ਬੋਲੀ ਪੰਜਾਬੀ ਵੱਲੋਂ ਕਰਵਾਏ ਗਏ ਇਸ ਮੇਲੇ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਇਹ ਤੁਹਾਡੇ ਕਰਕੇ ਹੈ ਕਿ ਪੰਜਾਬੀ ਬੋਲੀ ਤਰੱਕੀਆਂ ਕਰ ਰਹੀ ਹੈ। ਇਹ ਤੁਹਾਡੇ ਕਰਕੇ ਹੈ ਕਿ ਪੰਜਾਬੀ ਬੋਲੀ ਅੱਗੇ ਹੀ ਅੱਗੇ ਵੱਧਦੀ ਜਾ ਰਹੀ ਹੈ। ਇੱਕ ਕਥਨ ਹੈ ਕਿ ਵਿਰੋਧ ਦੇ ਵਿੱਚੋਂ ਵਿਕਾਸ ਪੈਦਾ ਹੁੰਦਾ ਹੈ। ਇਹ ਗੱਲ ਪੰਜਾਬੀ ਬੋਲੀ ਤੇ ਹੂ ਬਹੂ ਸਹੀ ਢੁਕਦੀ ਹੈ ਕਿ ਜਿਉਂ-ਜਿਉਂ ਪੰਜਾਬੀ ਬੋਲੀ ਦਾ ਵਿਰੋਧ ਹੁੰਦਾ ਹੈ, ਤਿਉਂ-ਤਿਉਂ ਇਹ ਤਰੱਕੀਆਂ ਕਰਦੀ ਹੈ। ਸਾਡੇ ਪਿਛਲੀ ਸਦੀ ਦੇ ਮਸ਼ਹੂਰ ਕਵੀ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਇੱਕ ਕਵਿਤਾ ਦੀਆਂ ਕੁਝ ਲਾਈਨਾਂ ਅਰਜ਼ ਨੇ। ਉਹ ਕਿਹੜਾ ਬੂਟਾ ਏ ਜੋ ਹਰ ਥਾਂ ਪਲਦਾ ਏ? ਉਹ ਕਿਹੜਾ ਬੂਟਾ ਏ ਜੋ ਹਰ ਥਾਂ ਪਲਦਾ ਏ? ਆਰੇ ਦੇ ਦੰਦਿਆਂ ਤੇ, ਰੰਬੀ ਦੀਆਂ ਧਾਰਾਂ ਤੇ, ਖੈਬਰ ਦੇ ਦਰਿਆਂ ਵਿੱਚ, ਸਰਸਾ ਦੀਆਂ ਲਹਿਰਾਂ ਤੇ, ਸਤਲੁਜ ਦੇ ਕੰਢਿਆਂ ਤੇ, ਲੱਖੀ ਦੇ ਜੰਗਲ ਵਿੱਚ, ਰੋੜਾਂ ਵਿੱਚ, ਰੱਕੜਾਂ ਵਿੱਚ, ਸਰਹੰਦ ਦੀਆਂ ਨੀਹਾਂ ਵਿੱਚ, ਇਹ ਹਰ ਥਾਂ ਪਲਦਾ ਏ। ਜਿੱਥੇ ਹੀ ਜਿੰਨਾ ਹੀ ਛਾਂਗ ਦੇਈਏ, ਓਨਾ ਹੀ ਫਲਦਾ ਏ। ਇਹ ਪੰਜਾਬੀ ਬੋਲੀ ਦਾ ਬੂਟਾ ਉਹ ਹੈ, ਜਿੰਨਾ ਇਹਨੂੰ ਕੋਈ ਛਾਂਗੂਗਾ, ਜਿੰਨਾ ਇਹਨੂੰ ਕੋਈ ਰੋਕਣ ਦੀ ਕੋਸ਼ਿਸ਼ ਕਰੂਗਾ, ਇਹ ਓਨੇ ਹੀ ਜ਼ੋਰ ਨਾਲ ਅੱਗੇ ਵਧੂਗਾ।
ਹੁਣ ਅਸੀਂ ਦੇਖੀਏ ਕਿ ਸਾਡੇ ਇੱਥੇ ਪੰਜਾਬੀ ਬੋਲੀ ਦੀ ਤਰੱਕੀ ਲਈ ਜਿਹੜੇ ਵੱਧ ਤੋਂ ਵੱਧ ਸਾਧਨ ਕਿਹੜੇ ਬਣਦੇ ਆ। ਸਾਡੇ ਧਰਮ ਸਥਾਨ, ਸਾਡੇ ਗੁਰਦੁਆਰਾ ਸਾਹਿਬ, ਅਸੀਂ ਆਪਣੇ ਬੱਚਿਆਂ ਨਾਲ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਖੁਦ ਧਰਮ ਨਾਲ ਜੁੜੇ ਰਹਿੰਦੇ ਹਾਂ ਔਰ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਦੇ ਹਾਂ। ਬੱਚੇ ਪੰਜਾਬੀ ਸਿੱਖਦੇ ਆ। ਕਈ ਸਕੂਲ, ਕਈ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਬੀ ਦੀਆਂ ਕਲਾਸਾਂ ਸ਼ੁਰੂ ਹੋਈਆਂ, ਕਈ ਥਾਂ ਹੋ ਜਾਣਗੀਆਂ, ਪਰ ਇਹ ਬਹੁਤ ਛੋਟਾ ਉਪਰਾਲਾ ਹੈ। ਲੀਡਰਾਂ ਨੂੰ, ਮੋਢੀਆਂ ਨੂੰ ਬੇਨਤੀ ਹੈ ਕਿ ਪੰਜਾਬੀ ਸਾਹਿਤ ਅਕਾਦਮੀਆਂ ਇੱਥੇ ਕਾਇਮ ਕੀਤੀਆਂ ਜਾਣ, ਸਾਡੇ ਬੱਚਿਆਂ ਨੂੰ ਪੰਜਾਬੀ ਦੇ ਵਿੱਚ ਸਕਾਲਰਸ਼ਿਪ ਦੇ ਕੇ ਅੱਗੇ ਪੜ੍ਹਾਇਆ ਜਾਵੇ। ਲੋੜ ਹੈ ਪੰਜਾਬੀ ਪੜ੍ਹਨ ਵਾਲੇ ਬੱਚਿਆਂ ਨੂੰ ਅਕੈਡਮਿਕ ਲੈਵਲ ਦੀ ਪੜ੍ਹਾਈ ਦੇਣ ਦੀ, ਤਾਂ ਹੀ ਸਾਡੀ ਜਿਹੜੀ ਪੰਜਾਬੀ ਬੋਲੀ ਹੈ ਇਹ ਕਿਸੇ ਉੱਚੇ ਲੈਵਲ ਤੇ ਪਹੁੰਚ ਸਕਦੀ ਹੈ। ਇਸ ਤੋਂ ਬਾਅਦ ਦੂਸਰੀ ਗੱਲ ਆਉਂਦੀ ਹੈ ਕਿ ਸਾਡੇ ਜਿਵੇਂ ਗੁਆਂਢ ਕੈਨੇਡਾ ਦੇ ਵਿੱਚ ਹੀ ਪੰਜਾਬੀ ਬੋਲੀ ਨੂੰ ਸਕੂਲਾਂ ਦੇ ਵਿੱਚ ਮਾਨਤਾ ਪ੍ਰਾਪਤ ਹੋ ਚੁੱਕੀ ਹੈ, ਉਹ ਕੰਮ ਇੱਥੇ ਵੀ ਹੋ ਸਕਦਾ ਹੈ। ਸਿਰਫ ਤੁਹਾਡੇ ਸਭ ਦੇ ਇਕੱਠਾ ਹੋਣ ਦੀ ਲੋੜ ਹੈ। ਜਿਸ ਤਰ੍ਹਾਂ ਅੱਜ ਤੁਸੀਂ ਇੱਕ ਮੰਚ ਤੇ ਸਾਰੇ ਇਕੱਠੇ ਹੋਏ ਹੋ, ਇਸ ਤਰ੍ਹਾਂ ਹੰਭਲਾ ਮਾਰਨ ਦੀ ਲੋੜ ਹੈ। ਉਹ ਕੰਮ ਅਮਰੀਕਾ ਦੇ ਵਿੱਚ ਵੀ ਹੋ ਜਾਊਗਾ। ਹੋਰ ਸਾਡੇ ਰੇਡੀਓ ਸਟੇਸ਼ਨ, ਟੀਵੀ ਸਟੇਸ਼ਨ ਬੜੇ ਚੰਗਾ ਰੋਲ ਅਦਾ ਕਰ ਰਹੇ ਹੈ। ਸਾਡੇ ਅਮਰੀਕਾ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਸਾਰਾ ਦਿਨ ਪੰਜਾਬੀ ਦੇ ਚੈਨਲ ਚੱਲਦੇ ਆ ਤੇ ਸਾਡੇ ਲੋਕ ਵੀ ਬੜੇ ਜੋਸ਼ੋ ਖਰੋਸ਼ ਨਾਲ ਇਹਨਾਂ ਚੈਨਲਾਂ ਨਾਲ ਜੁੜੇ ਹੋਏ ਹੈ। ਪਰ ਥੋੜ੍ਹੀ ਜਿਹੀ ਘਾਟ ਹੈ ਕਿ ਜਦੋਂ ਮਨੋਰੰਜਨ ਵਾਸਤੇ ਅਸੀਂ ਸੀਰੀਅਲ ਦੇਖਦੇ ਹਾਂ ਤਾਂ ਸਾਨੂੰ ਪੰਜਾਬੀ ਭਾਸ਼ਾ ਦੇ ਸੀਰੀਅਲ ਘੱਟ ਦਿਖਦੇ ਹੈ। ਇਹਦੇ ਵਾਸਤੇ ਜਿਹੜੇ ਇਸ ਟੀਵੀ ਦੇ ਖੇਤਰ ਦੇ ਵਿੱਚ ਕੰਮ ਕਰ ਰਹੇ ਹੈ ਕਰਿੰਦੇ ਮੁਖੀ, ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬੀ ਭਾਸ਼ਾ ਬਾਰੇ ਉੱਚ ਕੋਟੀ ਦੇ, ਉੱਚ ਪਾਏ ਦੇ ਸੀਰੀਅਲ ਬਣਾਏ ਜਾਣ, ਜਿਨ੍ਹਾਂ ਦੇ ਵਿੱਚ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ, ਪੰਜਾਬ ਦੇ ਪਿੰਡ, ਖੇਤ ਖਲਵਾੜ, ਸਾਡਾ ਇਤਿਹਾਸ ਦਿਖਾਇਆ ਜਾਵੇ, ਤਾਂ ਕਿ ਸਾਡੇ ਬੱਚੇ ਮਨੋਰੰਜਨ ਵਜੋਂ ਇਹ ਸੀਰੀਅਲ ਵੀ ਦੇਖਣ ਤੇ ਆਪਣੀ ਭਾਸ਼ਾ ਨਾਲ ਤੇ ਆਪਣੇ ਸੱਭਿਆਚਾਰ ਨਾਲ ਵੀ ਜੁੜਨ। ਇਸ ਤੋਂ ਬਿਨਾਂ ਜਿਹੜੇ ਪੰਜਾਬੀ ਦੇ ਅਖਬਾਰ ਇੱਥੇ ਛਪਦੇ ਆ, ਉਹ ਵੀ ਬੜਾ ਰੋਲ, ਨਿੱਘਰ ਰੋਲ ਅਦਾ ਕਰਦੇ ਆ ਪੰਜਾਬੀ ਬੋਲੀ ਨੂੰ ਅੱਗੇ ਵਧਾਉਣ ਲਈ। ਜਿਸ ਤਰ੍ਹਾਂ ਸਾਡੇ ਪਿਛਲੇ ਬਹੁਤ ਸਾਲਾਂ ਤੋਂ ਸ਼ੇਰੇ ਪੰਜਾਬ ਅਖਬਾਰ ਇੱਥੇ ਚੱਲ ਰਿਹਾ ਹੈ, ਜਿਹਦੇ ਐਡੀਟਰ ਬਲਦੇਵ ਸਿੰਘ ਗਰੇਵਾਲ ਬਹੁਤ ਚੰਗੇ ਪੱਤਰਕਾਰ ਨੇ ਤੇ ਬੜੇ ਚੰਗੇ ਸਾਹਿਤਕਾਰ ਨੇ। ਕੱਲਾ ਸ਼ੇਰੇ ਪੰਜਾਬ ਹੀ ਨਹੀਂ, ਜਿੰਨੇ ਵੀ ਅਖਬਾਰ ਪੰਜਾਬੀ ਦੇ, ਕੋਈ ਛੋਟੇ ਕੋਈ ਵੱਡੇ ਛਪ ਰਹੇ ਹੈ, ਸਭ ਦਾ ਬਰਾਬਰ ਦਾ ਯੋਗਦਾਨ ਹੈ ਪੰਜਾਬੀ ਬੋਲੀ ਨੂੰ ਤਰੱਕੀ ਦੇ ਰਾਹ ਪਾਉਣ ਲਈ। ਇਸ ਤੋਂ ਬਿਨਾਂ ਜਥੇਬੰਦੀਆਂ ਨੇ, ਜਿਵੇਂ ਅੱਜ ਇੱਕ ਪੰਜਾਬੀ ਜਥੇਬੰਦੀ ਨੇ ਐਡਾ ਵੱਡਾ ਮੇਲਾ ਆਯੋਜਿਤ ਕੀਤਾ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਮਾਂ ਬੋਲੀ ਦੇ ਨਾਂ ਤੇ ਇੱਥੇ ਇਕੱਠੇ ਕੀਤਾ, ਇਹ ਬਹੁਤ ਵੱਡਾ ਉਪਰਾਲਾ ਹੈ। ਪੰਜਾਬੀ ਜਗਤ ਇਸ ਟੀਮ ਦਾ, ਇੱਕ ਪੰਜਾਬੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦ ਕਰਦਾ ਹੈ। ਇਸ ਤੋਂ ਬਿਨਾਂ ਇੱਥੇ ਸਾਡੇ ਇੱਕ ਹੋਰ ਜਥੇਬੰਦੀ ਹੈ, ਪੰਜਾਬੀ ਸਾਹਿਤਕ ਅਤੇ ਸੱਭਿਆਚਾਰਕ ਮੰਚ ਵਾਸ਼ਿੰਗਟਨ DC। ਇਹਨਾਂ ਨੇ ਵੀ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਲੰਬੀਆਂ ਪਲਾਂਘਾਂ ਪੁੱਟੀਆਂ। ਸਭ ਤੋਂ ਵੱਡਾ ਉੱਦਮਯੋਗ ਕੰਮ ਜਿਹੜਾ ਇਹਨਾਂ ਨੇ ਕੀਤਾ, ਉਹ ਇਹ ਹੈ ਕਿ ਇਹਨਾਂ ਨੇ ਨਵੀਂ ਪੀੜ੍ਹੀ ਦੇ ਬੱਚਿਆਂ ਨੂੰ, ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀ ਦੇ ਬੱਚਿਆਂ ਨੂੰ ਆਪਣੇ ਨਾਲ ਜੋੜਿਆ। ਗਿੱਧਾ ਤੇ ਭੰਗੜੇ ਵਰਗੀਆਂ ਆਈਟਮਾਂ ਨੂੰ ਟੂਲ ਬਣਾ ਕੇ ਇਹਨਾਂ ਨੇ ਉਹਨਾਂ ਬੱਚਿਆਂ ਨੂੰ ਆਪਣੇ ਵੱਲ ਆਕਰਸ਼ਣ ਕੀਤਾ ਹੈ। ਇਹ ਬੜੇ ਉੱਦਮ ਦੀ ਗੱਲ ਹੈ। ਇਹ ਬੱਚਿਆਂ ਨੂੰ ਸੱਭਿਆਚਾਰ ਬਾਰੇ ਸਿਖਾ ਰਹੇ ਹੈ, ਵਿਰਸੇ ਬਾਰੇ ਸਿਖਾ ਰਹੇ ਹੈ, ਪੰਜਾਬੀ ਸਾਹਿਤ ਦੇ ਜਾਣ ਕਰਾ ਰਹੇ ਹੈ, ਕਿਉਂਕਿ ਇਹਨਾਂ ਕੋਲੇ ਬੜੇ ਚੰਗੇ ਲੇਖਕ ਹੈ, ਇਹਨਾਂ ਦੇ ਆਪਣੇ ਨਾਵਲਕਾਰ ਹੈ, ਕਹਾਣੀਕਾਰ ਹੈ, ਆਪਣੇ ਵਾਰਤਕ ਲਿਖਣ ਵਾਲੇ ਹੈ, ਨਾਟਕ ਲਿਖਣ ਵਾਲੇ ਹੈ, ਕਵਿਤਾ ਲਿਖਣ ਵਾਲੇ ਹੈ। ਉਹਨਾਂ ਦੀ ਮਦਦ ਦੇ ਨਾਲ ਇਹ ਲੋਕਾਂ ਨੂੰ ਤਾਂ ਸਾਹਿਤ ਦੇ ਨਾਲ ਜੋੜ ਹੀ ਰਹੇ ਹੈ, ਪਰ ਨਵੀਂ ਪੀੜ੍ਹੀ ਨੂੰ ਵੀ ਸਾਹਿਤ ਦੇ ਨਾਲ ਜੋੜ ਰਹੇ ਹੈ। ਅੱਜ ਇਹ ਇੱਕ ਹੋਰ ਬਹੁਤ ਵੱਡਾ ਕੰਮ ਕਰ ਰਹੇ ਹੈ, ਇਸ ਮੇਲੇ ਬਾਰੇ ਇੱਕ ਸਰਵੇਖਣ ਕਰਾ ਰਹੇ ਹੈ। ਇਹ ਕੰਮ ਕਰਦਿਆਂ ਹੋਇਆਂ ਇੱਕ ਪੰਜਾਬੀ ਜਥੇਬੰਦੀ ਦੀ ਮਦਦ ਕਰ ਰਹੇ ਹੈ। ਇੱਕ ਕੁਐਸਚਨਰੀ ਹੈ, ਸਵਾਲ ਨੇ ਉਹਦੇ ਚ ਦੱਸਣਾ ਹੈ ਮੇਲਾ ਤੁਹਾਨੂੰ ਕਿਵੇਂ ਲੱਗਾ, ਕਿਹੜੀਆਂ ਕਮੀਆਂ ਨੇ, ਕਿਹੜੀਆਂ ਪੇਸ਼ੀਆਂ, ਪੰਜਾਬੀ ਭਾਸ਼ਾ ਬਾਰੇ ਕੁਝ ਸਵਾਲ ਨੇ। ਉਹ ਸਵਾਲ ਤੁਸੀਂ ਸਾਰੇ ਇਹਨਾਂ ਦੇ ਬੂਥ ਤੇ ਜਾ ਕੇ ਉਹ ਪਰਚਾ ਭਰਿਓ, 2 ਮਿੰਟ ਲੱਗਦੇ ਆ। ਉਹਦੇ ਨਾਲ ਫਾਇਦਾ ਕੀ ਹੋਊਗਾ ਕਿ ਜਿਹੜੀਆਂ ਊਣਤਾਈਆਂ ਸਾਨੂੰ ਨਜ਼ਰ ਆਈਆਂ, ਇੱਕ ਪੰਜਾਬੀ ਜਥੇਬੰਦੀ ਅਗਲੇ ਸਾਲ ਤੋਂ ਉਹ ਸਾਰੀਆਂ ਦੂਰ ਕਰਦੀ ਹੋਈ ਮੇਲੇ ਨੂੰ ਹੋਰ ਉੱਚੇ ਪੱਧਰ ਤੇ ਲਿਜਾਣ ਦੀ ਕੋਸ਼ਿਸ਼ ਕਰੂਗੀ। ਹੁਣ ਅਸੀਂ ਦੇਖਦੇ ਹਾਂ ਕਿ ਜਦੋਂ ਤੱਕ ਆਪ ਵਰਗੇ ਸ਼ਰਧਾਵਾਨ ਲੋਕ ਪੰਜਾਬੀ ਬੋਲੀ ਨਾਲ ਜੁੜੇ ਹੋਏ ਹੈ, ਇੱਕ ਪੰਜਾਬੀ ਵਰਗੀਆਂ ਜਥੇਬੰਦੀਆਂ ਮੇਲੇ ਕਰਵਾ ਰਹੀਆਂ, ਪੰਜਾਬੀ ਸਾਹਿਤਕ ਮੰਚ ਆਪਣੇ ਉਪਰਾਲੇ ਕਰ ਰਿਹਾ ਹੈ, ਤਾਂ ਹੋਰ ਇੱਕ ਪਤਾ ਲੱਗਿਆ ਕਿ ਇੱਕ ਹੋਰ ਜਥੇਬੰਦੀ 4 ਜੁਲਾਈ ਨੂੰ ਬਹੁਤ ਵੱਡਾ ਮੇਲਾ ਕਰਵਾ ਰਹੀ ਹੈ ਇਦਾਂ ਦਾ ਹੀ ਮਨਾਸਸ ਦੇ ਵਿੱਚ ਹੀ। ਉਹ ਵੀ ਇੱਕ ਪੂਰਾ ਖੁੱਲ੍ਹਾ ਪੰਜਾਬੀ ਮੇਲਾ ਹੋਊਗਾ। ਉਹਦਾ ਪੂਰਾ ਜਿਹੜਾ ਸਕੇਜੂਲ ਕੀ ਹੈ, ਜਦੋਂ ਹੀ ਪਤਾ ਲੱਗਿਆ ਆਪ ਸਭ ਨੂੰ ਉਹਦੇ ਬਾਰੇ ਦੱਸ ਦਿੱਤਾ ਜਾਊਗਾ। ਇੰਨਾ ਕੁਝ ਹੁੰਦਿਆਂ ਹੋਇਆਂ ਫੇਰ ਵੀ ਸਾਨੂੰ ਡਰ ਹੈ ਜੇ ਕਿ ਪੰਜਾਬੀ ਬੋਲੀ ਨੂੰ ਕੁਝ ਹੋ ਨਾ ਜਾਵੇ। ਇਹ ਡਰ ਦਿਲੋਂ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਸਭ ਦੀ ਹਿੰਮਤ ਨਾਲ ਹੀ ਪੰਜਾਬੀ ਬੋਲੀ ਅੱਗੇ ਵਧ ਰਹੀ ਹੈ। ਸਾਰੇ ਬਹੁਤ ਹਿੰਮਤ ਕਰ ਰਹੇ ਹੈ ਔਰ ਤੁਹਾਡੀ ਹਿੰਮਤ ਦੇ ਹੁੰਦਿਆਂ ਪੰਜਾਬੀ ਬੋਲੀ ਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਅਖੀਰ ਤੇ ਇੱਕ ਕਵਿਤਾ ਦੀਆਂ ਕੁਝ ਲਾਈਨਾਂ ਕਹਿ ਕੇ ਤੁਹਾਤੋਂ ਇਜਾਜ਼ਤ ਮੰਗੂਗਾ। ਕਿਸ ਦਾ ਦੋਸ਼ ਸੀ, ਕਿਸ ਦਾ ਨਹੀਂ ਸੀ, ਇਹ ਗੱਲਾਂ ਹੁਣ ਕਰਨ ਦੀਆਂ ਨਹੀਂ। ਵੇਲੇ ਲੰਘ ਗਏ ਤੋਬਾ ਵਾਲੇ, ਰਾਤਾਂ ਹੌਂਕੇ ਭਰਨ ਦੀਆਂ ਨਹੀਂ। ਜੋ ਹੋਇਆ ਇਹ ਹੋਣਾ ਹੀ ਸੀ, ਹੋਣੀ ਰੋਕਿਆਂ ਰੁਕਦੀ ਨਹੀਂ। ਇੱਕ ਵਾਰ ਜਦ ਸ਼ੁਰੂ ਹੋ ਜਾਵੇ ਤਾਂ ਗੱਲ ਐਵੇਂ ਹੀ ਮੁੱਕਦੀ ਨਹੀਂ। ਕੁਝ ਉਂਝ ਰਾਹਵਾਂ ਔਖੀਆਂ ਵੀ ਸਨ, ਕੁਝ ਗਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ ਤੇ ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ। ਧੰਨਵਾਦ।